Kanchan Kumari murder case ਨੂੰ ਲੈ ਕੇ ਬਹੁਤ ਸਾਰੀਆਂ ਨਵੀਆਂ ਅਪਡੇਟਸ ਅੱਜ ਸਾਹਮਣੇ ਆਈਆਂ ਨੇ, ਹੌਲੀ ਹੌਲੀ ਹੋਰ ਖੁਲਾਸੇ ਹੋ ਰਹੇ ਹੈ। ਕੰਚਨ ਕੁਮਾਰੀ ਦੀ ਮਾਂ ਵੱਲੋਂ ਵੀ ਵੱਡੇ ਖੁਲਾਸੇ ਕੀਤੇ ਗਏ ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ, ਔਰ ਅੰਮ੍ਰਿਤਪਾਲ ਮਹਿਰੋਂ ਕਦੋਂ ਪੰਜਾਬ ਆਵੇਗਾ ਜਾਂ ਲੈ ਕੇ ਆਉਂਦਾ ਜਾਵੇਗਾ, ਇਸ ਬਾਰੇ ਵੀ ਚਰਚਾਵਾਂ ਹੁਣ ਵੱਧ ਗਈਆਂ ਨੇ। ਉਹਦਾ ਵੀ ਇੱਕ ਕਾਰਨ ਹੈ, ਉਹ ਵੀ ਡਿਸਕਸ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਸੁਨੀਲ ਰੁਦਰਾ ਜੀ ਮੌਜੂਦ ਨੇ। ਰੁਦਰਾ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਰੁਦਰਾ ਜੀ, ਇੱਕ ਚਰਚਾ ਆਮ ਸ਼ੁਰੂ ਹੋ ਗਈ ਅੱਜ ਉਸ ਵੇਲੇ ਜਦੋਂ ਇੱਕ C C T V ਨਵੀਂ ਵਾਇਰਲ ਹੋਈ ਹੈ। ਉਹ C C T V ਇੱਕ ਟੋਲ ਪਲਾਜ਼ਾ ਦੀ ਹੈ ਜਿੱਥੋਂ ਦੋ ਗੱਡੀਆਂ ਲੰਘੀਆਂ, ਔਰ ਇੱਕ ਗੱਡੀ ਉਹ ਜਿਹੜੀ ਪੁਲਿਸ ਥਾਣੇ ਦੇ ਵਿੱਚ ਖੜੀ ਹੈ ਤੇ ਦੂਸਰੀ ਕੰਚਨ ਕੁਮਾਰੀ ਦੀ ਯਾਨੀ kamal kaur ਦੀ ਗੱਡੀ ਹੈ। ਉਹਦੇ ਵਿੱਚੋਂ ਕੀ ਕੁਝ ਹੁਣ ਤੱਕ ਤੁਸੀਂ ਕੱਢਿਆ, ਕੀ ਕੁਝ ਵੇਖਿਆ ਉਹਦੇ 'ਚ ਭਲਾ?
ਦੇਖੋ, ਉਹਦੇ ਵਿੱਚ ਖਾਸ ਇੱਦਾਂ ਦਾ ਕੁਝ ਨਜ਼ਰ ਨਹੀਂ ਆਇਆ ਕਿ ਅੱਗੇ ਸਕਾਰਪੀਓ ਹੈਗੀ ਹੈ ਨਾ ਅੰਮ੍ਰਿਤਪਾਲ ਦੀ, ਜਿਹੜੀ ਉਹ ਆਪ ਲਈ ਘੁੰਮਦਾ ਸੀਗਾ, ਅਤੇ ਦੂਜੀ ਕੰਚਨ ਕੁਮਾਰੀ ਦੀ ਗੱਡੀ ਹੈਗੀ ਆ। ਪਰ ਇਹ ਤਾਂ ਇਹਦੇ ਨਾਲ ਜਿਹੜਾ ਪੁਲਿਸ ਸਬੂਤ ਇਕੱਠੇ ਕਰ ਰਹੀ ਹੈ, ਇਸ ਗੱਲ ਦਾ ਸਬੂਤ ਮਿਲਦਾ ਹੈ ਕਿ ਪੁਲਿਸ ਜਿਹੜੀ ਹੈ ਉਹ ਕਿਸੇ ਪਾਸੇ ਕਿ ਭੱਜ ਕੇ ਨਾ ਜਾਣ, ਕਿ ਜਿਹੜਾ ਕਤਲ ਦੀ ਸਜ਼ਾ ਉਹਨਾਂ ਨੂੰ ਮਿਲੇ ਹੀ ਮਿਲੇ, ਇਸ ਲਈ ਸਾਰੀਆਂ ਕੜੀਆਂ ਜੋੜਦੀ ਪਈ ਹੈ। ਠੀਕ ਹੈ, ਪਹਿਲੇ ਜਿਹੜਾ ਹਰ C C T V ਜਿਹੜਾ ਉਹਨਾਂ ਨੇ ਕੈਮਰਾ ਜਿਹੜੇ ਰਸਤੇ 'ਚ ਉਹ ਗਏ ਆ, ਖੁਲਾਸਾ ਤਾਂ ਹੋ ਹੀ ਗਿਆ ਹੁਣ, ਉਹ ਦੋਨਾਂ ਨੇ ਸਾਰਾ ਕੁਝ ਦੱਸ ਹੀ ਦਿੱਤਾ ਹੈਗਾ ਜਿਹੜੇ ਫੜੇ ਗਏ ਹੈਗੇ ਆ, ਅਤੇ ਉਹਨਾਂ ਨੇ ਉਹ ਜੋ ਸੀਕੁਐਂਸ ਦੱਸੀ ਆ ਉਸ ਜਗ੍ਹਾ 'ਤੇ ਉਹਨਾਂ ਨੂੰ ਲਿਜਾਇਆ ਜਾਏਗਾ, ਹਾਂ ਕਰਾਈ ਜਾਏਗੀ, ਹੈ ਨਾ। ਉਸ ਤੋਂ ਬਾਅਦ ਉਹਨਾਂ ਦੀ ਸਟੇਟਮੈਂਟ ਹਰ ਵੇਲੇ ਜੋ ਹੈ ਉਹ ਰਜਿਸਟਰ ਕੀਤੀ ਜਾਏਗੀ, ਅਤੇ ਜਿਹੜੇ C C T V ਉਸ ਰਸਤੇ 'ਚ ਪੈਂਦੇ ਆ, ਉਹ ਸਾਰੇ C C T V ਦੀ ਫੁਟੇਜ ਉਸ ਘੜੀ ਦੀ, ਉਸ ਦਿਨ ਦੇ ਉਹ ਘੜੀ ਦੀ ਜਦੋਂ ਉਹ ਲੰਘੇ ਹੈਗੇ ਆ, ਅਤੇ ਉਹ ਸਾਰੀ ਉਹਨਾਂ ਨੇ ਸੀਕੁਐਂਸ ਬਣਾਉਣੀ ਹੈਗੀ ਆ ਕਿ ਇੱਥੋਂ ਤੁਰੇ ਆ, ਪਹੁੰਚੇ ਆ, ਹੈ ਨਾ, ਸਕੋਰਪੀਓ ਉੱਥੇ ਗਿਆ, ਉਹਦੇ ਵਿੱਚ ਬਿਠਾਇਆ ਹੈਗਾ ਵਾ, ਉਹਦੀ ਗੱਡੀ 'ਚ ਬੈਠੇ ਆ, ਮਾਰਿਆ ਵਾ, ਸਾਰੀ ਸੀਕੁਐਂਸ ਇਸਟੈਬਲਿਸ਼ ਹੋਏਗੀ। ਉਸ ਪਾਸੇ ਨੂੰ ਪੁਲਿਸ ਤੁਰਦੀ ਪਈ ਹੈਗੀ ਆ। ਉਸ
ਮੇਰੇ ਖਿਆਲ ਕਤਲ ਵਾਲੇ ਦਿਨ ਨੌ ਜੂਨ ਦੁਪਹਿਰ ਢਾਈ ਵਜੇ ਦੀ ਵੀਡੀਓ ਹੈ ਸ਼ਾਇਦ ਉਹ, ਜਦੋਂ ਟੋਲ ਪਲਾਜ਼ਾ ਕ੍ਰਾਸ ਕੀਤਾ।
ਬਿਲਕੁਲ, ਜਿਹੜਾ ਉਹ ਸਾਰਾ ਜਿਹੜਾ ਉਹ ਕਤਲ ਤੋਂ ਪਹਿਲੇ ਦੀ ਹੈ, ਠੀਕ ਹੈ, ਉਹ ਹਾਂ ਉਸੇ ਦਿਨ ਦੀ ਹੈ, ਕਤਲ ਤੋਂ ਥੋੜ੍ਹੀ ਪਹਿਲੇ ਦੀ ਹੈਗੀ ਹੈ, ਅਤੇ ਉਸ ਤੋਂ ਬਾਅਦ ਹੀ ਜਿਹੜਾ ਕਤਲ ਉਹ ਇਹਨਾਂ ਨੇ ਕੀਤਾ।
ਉਸੇ ਦਿਨ ਦੀ ਹੈ ਮਤਲਬ।
ਉਸ ਤੋਂ ਬਾਅਦ ਜਿਹੜਾ ਉਹਦੀ ਕੰਚਨ ਦੀ ਗੱਡੀ ਨੂੰ ਜਿਹੜੇ ਇਹਦੇ ਨਾਲ ਦੇ ਸਾਥੀ ਨੇ ਉਹ ਛੱਡ ਕੇ ਆਏ ਨੇ, ਜਦ ਕਿ ਇਹ ਜਿਹੜਾ ਸਕੋਰਪੀਓ ਦੇ ਵਿੱਚ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਉੱਥੋਂ ਦੀ ਨਿਕਲ ਗਿਆ ਤਾਂ ਫਰਾਰ ਹੋ ਗਿਆ।
ਅੱਛਾ ਰੁਦਰਾ ਜੀ, ਵੈਸੇ ਜੇ ਸਵਾਲ ਕੀਤਾ ਜਾਵੇ ਉਹਨਾਂ ਉਸ ਫੁਟੇਜ ਦੇ ਉੱਤੇ ਤਾਂ ਦੋਵੇਂ ਗੱਡੀਆਂ ਲੰਘੀਆਂ, ਉਹਨਾਂ ਦਾ ਜਿਹੜਾ ਸਾਹਮਣਲਾ ਮਿਰਰ ਹੈ ਉਹ ਦਿਖਾਈ ਵੀ ਦਿੰਦਾ ਪਿਆ ਹੈ ਉਹਦੇ ਵਿੱਚ, ਪਰ ਕੀ ਉਸ ਤੋਂ ਇਹ ਪਤਾ ਨਹੀਂ ਲੱਗ ਸਕਦਾ ਕਿ ਡਰਾਈਵਰ ਸੀਟ ਤੇ ਕੌਣ ਹੈ, ਲਾਗੇ ਵਾਲੀ ਸੀਟ ਤੇ ਕੌਣ ਹੈ? ਇਹ ਕੁਝ ਪਤਾ ਲੱਗਿਆ ਜੀ?
ਦੇਖੋ, ਇਹ ਪੁਲਿਸ ਜਿਹੜੀ ਹੈ ਉਹਨਾਂ ਦੇ ਜਿਹੜੇ ਵੀ ਫੋਰੈਂਸਿਕ ਐਕਸਪਰਟ ਹੁੰਦੇ ਹੈਗੇ ਨੇ, ਉਹਨਾਂ ਨੇ ਵੀਡੀਓ ਜਿਹੜੇ ਐਡੀਟਰ ਉਹਨਾਂ ਦੇ ਹੈਗੇ ਉੱਥੇ, ਉਹਨਾਂ ਨੇ ਆਪਣੇ ਸੋਫਟਵੇਅਰ 'ਤੇ ਉਹਨੂੰ ਰੱਖਣਾ ਹੁੰਦਾ ਹੈਗਾ। ਸੋਫਟਵੇਅਰ 'ਤੇ ਰੱਖ ਕੇ ਉਹ ਉਸ ਨੂੰ ਉਦੋਂ ਤੱਕ ਵੱਡਾ ਕਰਦੇ ਜਦੋਂ ਤੱਕ ਉਹਦੇ ਪਿਕਸਲ ਜਿਹੜੇ ਠੀਕ ਰਹਿਣ, ਹੈ ਨਾ। ਉੱਥੋਂ ਦੀ ਉਹ ਅੰਦਾਜ਼ਾ ਲਾਉਂਦੇ ਆ ਕਿ ਕਿਹੜੇ ਬੰਦੇ ਦੀ ਇਮੇਜ ਹੈਗੀ ਆ, ਅਤੇ ਉਸ ਤੋਂ ਬਾਅਦ ਉਹ ਇਮੇਜ ਜਿਹੜੀ ਕੱਢ ਕੇ ਫਿਰ ਉਹਨੂੰ ਡੈਂਸ ਕਰਦੇ ਹੈਗੇ ਆ, ਫਿਰ ਕੰਪੇਅਰ ਕਰਦੇ ਆ ਕਿ ਆਹ ਬੰਦਾ। ਪਰ ਫਿਲਹਾਲ ਸਾਨੂੰ ਤਾਂ ਇੰਨਾ ਕੁਛ ਨਜ਼ਰ ਨਹੀਂ ਆਇਆ। ਇਹ ਜ਼ਰੂਰ ਹੈ ਕਿ ਜਦੋਂ ਅਗਲੀ ਗੱਡੀ ਲੰਘ ਗਈ, ਉਹਦੇ ਅਗਲੇ ਪਾਸੇ ਬੈਠਾ ਕੋਈ ਨਹੀਂ ਨਜ਼ਰ ਆਉਂਦਾ, ਅਤੇ ਜਿਹੜੀ ਪਿਛਲੀ ਗੱਡੀ ਹੈਗੀ ਆ ਉਹਦੇ ਜਿਹੜੇ ਦੋਨੋਂ ਗੱਡੀਆਂ ਸ਼ੀਸ਼ੇ ਥੋੜ੍ਹੇ ਥੋੜ੍ਹੇ ਡਾਰਕ ਸੀਗੇ, ਹੈ ਨਾ। ਅਤੇ ਜਿਹੜੀ ਪਿਛਲੀ ਗੱਡੀ ਹੈ ਉਹਦੇ ਵਿੱਚ ਤੁਹਾਨੂੰ ਇੱਕ ਅਗਲੀ ਸੀਟ 'ਤੇ ਜਾਂ ਪਿਛਲੀ ਸੀਟ 'ਤੇ ਉਹ ਕਲੀਅਰ ਨਹੀਂ ਹੋ ਪਾਇਆ, ਕਿਉਂਕਿ ਉੱਪਰੋਂ ਦੀ ਐਂਗਲ ਪੈ ਰਿਹਾ, ਹੈ ਨਾ, ਅਤੇ ਉਹ ਡਿਸਟੈਂਸ ਅੰਦਰ ਕਲੀਅਰ ਨਹੀਂ ਹੁੰਦਾ। ਇੱਕ ਮੋਬਾਈਲ ਫੋਨ ਦੀ ਲਾਈਟ ਜਲਦੀ ਦਿਸਦੀ ਹੈ ਅਤੇ ਇੱਕ ਟੈਬ ਦੀ ਲਾਈਟ ਜਲਦੀ ਦਿਸਦੀ ਹੈਗੀ ਹੈ, ਅਤੇ ਇਹ ਚੀਜ਼ ਜਿਹੜੀ ਹੈ ਉਹ ਦੱਸਦੀ ਹੈ ਕਿ ਹੋ ਸਕਦਾ ਉਸ ਟਾਈਮ ਕੰਚਨ ਕੁਮਾਰੀ ਜਿਹੜੀ ਹੈ ਵਿੱਚ ਬੈਠੀ ਹੋਵੇ ਇਹਨਾਂ ਦੇ ਦੋ, ਹਾਂ, ਅਤੇ ਦੋ ਬੰਦੇ ਆਸ-ਪਾਸ ਬੈਠੇ ਹੋਣ, ਅਤੇ ਇਹੀ ਉਹ ਮੋਮੈਂਟ ਹੋਵੇ ਜਦੋਂ ਮਹਿਰੋਂ ਗੱਡੀ ਚਲਾ ਰਿਹਾ ਹੋਵੇ ਉਹਦੀ, ਅਤੇ ਅੱਗੇ ਜਿਹੜੇ ਆ ਉਹਦੇ ਦੋ ਸਾਥੀ ਜਿਹੜੇ ਬਾਕੀ ਨੇ ਜਾਂ ਉਹਨਾਂ ਚੋਂ ਇੱਕ ਉਹ ਗੱਡੀ ਲੈ ਕੇ ਉਹਦੀ ਸਕੋਰਪੀਓ ਜਾ ਰਿਹਾ ਹੋਵੇ।
ਪਿਛਲੀ ਗੱਡੀ 'ਚ ਹੋ ਸਕਦੀ ਹੈ, ਆਪਣੀ 'ਚ ਹੋ ਸਕਦੀ ਹੈ। ਵੈਸੇ ਰੁਦਰਾ ਜੀ, ਜੇ ਆਪਾਂ ਇਸ ਇਨਸੀਡੈਂਟ ਨੂੰ, ਇਹਨਾਂ ਸਬੂਤਾਂ ਨੂੰ ਜੇ ਪੁਲਿਸ ਦੀ ਕਹਾਣੀ ਦੇ ਨਾਲ ਜੋੜੀਏ, ਜੋ ਉਹਨਾਂ ਨੇ ਸਾਰੀ ਵਾਰਦਾਤ ਦੱਸੀ ਹੈ, ਉਹਨਾਂ ਦੇ ਕਹਿਣ ਮੁਤਾਬਕ ਜਦੋਂ ਉਹ ਲੁਧਿਆਣੇ ਤੋਂ ਬਠਿੰਡੇ ਵਾਸਤੇ ਨਿਕਲੇ ਸੀਗੇ ਤਾਂ ਉਸ ਵੇਲੇ ਕੰਚਨ ਕੁਮਾਰੀ ਆਪਣੀ ਗੱਡੀ 'ਚ ਸੀਗੀ, ਬਾਅਦ ਵਿੱਚ ਉਹ ਸਕਾਰਪੀਓ 'ਚ ਬੈਠੀ ਹੈ ਤੇ ਸ਼ਾਇਦ ਆਪਣੀ ਗੱਡੀ 'ਚ ਉਸ ਵੇਲੇ ਕੰਚਨ ਕੁਮਾਰੀ ਹੀ ਬੈਠੀ ਹੋਵੇ।
ਦੇਖੋ, ਜਿਹੜੀਆਂ ਲਾਈਟਾਂ ਨਜ਼ਰ ਆਉਂਦੀਆਂ ਦੋ, ਇੱਕ ਫੋਨ ਦੀ ਛੋਟੀ ਲਾਈਟ ਜਿਹੜੀ ਸਕਰੀਨ ਦੀ ਉਹ ਥੋੜ੍ਹੀ ਇੱਧਰਲੇ ਪਾਸੇ ਨਜ਼ਰ ਆਉਂਦੀ, ਪਿਛਲੇ ਜਿਹੜਾ ਰੀਅਰ ਦੇ ਵਿੱਚ ਲੈਫਟ ਸਾਈਡ 'ਤੇ, ਅਤੇ ਦੂਜੀ ਜਿਹੜੀ ਲਾਈਟ ਹੈ ਜਿਹਦਾ ਟੈਬ ਦੀ ਜਿਹੜੀ ਚੌੜੀ ਲਾਈਟ ਹੈਗੀ ਹੈ ਉਹ ਨਜ਼ਰ ਆਉਂਦੀ ਵਿਚਕਾਰ, ਠੀਕ ਹੈ। ਅਤੇ ਇਸ ਕਰਕੇ ਉਹ ਮੌਕਾ ਉਹ ਨਹੀਂ ਹੈ ਜਦੋਂ ਇਕੱਲੀ ਨਿਕਲੀ ਹੋਵੇ, ਠੀਕ ਹੈ। ਇਹ ਮੌਕਾ ਉਹ ਹੈ ਜਦੋਂ ਉਹਦੇ ਨਾਲ ਬੰਦੇ ਬੈਠੇ ਹੋਣ, ਠੀਕ ਹੈ, ਅਤੇ ਉਹਨਾਂ ਨੇ ਮੋਬਾਈਲ ਚੈੱਕ ਕਰ ਰਹੇ ਹੋਣ ਜਾਂ ਟੈਬ ਉਹਦੇ ਕੋਲ ਹੋਵੇ, ਠੀਕ ਹੈ। ਉਹਨੂੰ ਅੱਜ ਜਿਹੜਾ ਆਹ ਨਜ਼ਰ ਆਉਂਦਾ ਇਹ ਟੈਬ ਹੈਗਾ, ਤਾਂ ਉਹਦਾ ਜ਼ਿਕਰ ਹਜੇ ਤੱਕ ਨਹੀਂ ਹੋਇਆ। ਹੋ ਸਕਦਾ ਕੰਚਨ, ਹਾਂ, ਕੰਚਨ ਕੁਮਾਰੀ ਕੋ ਟੈਬ ਵੀ ਹੋਵੇ ਇੱਕ, ਹੈ ਨਾ, ਇਹਦਾ ਪਤਾ ਨਹੀਂ ਲੱਗਿਆ।
ਔਰ ਇਹ ਵੱਡੀ ਗੱਲ ਹੈ। ਦੋ ਦੋ ਮੋਬਾਈਲ ਫੋਨਸ ਦਾ ਜ਼ਿਕਰ ਤਾਂ ਮੈਨੂੰ ਲੱਗਦਾ ਕਿ ਐਸਐਸਪੀ ਸਾਹਿਬਾ ਨੇ ਕੀਤਾ ਆ, ਇੱਕ ਆਈਫੋਨ ਸੀ ਤੇ ਇੱਕ ਐਂਡਰੋਇਡ ਫੋਨ ਸੀਗਾ, ਉਸ ਤੋਂ ਇਲਾਵਾ ਟੈਬ ਕਿੱਥੇ ਹੈ ਉਹ ਨਹੀਂ ਪਤਾ ਲੱਗਿਆ।
ਹਾਂ ਬਿਲਕੁਲ, ਹਜੇ ਜਿਹੜਾ ਮੈਡਮ ਅਵਨੀਤ ਕੌਂਡਲ ਨੇ ਇਹ ਖੁਲਾਸਾ ਨਹੀਂ ਕੀਤਾ ਹੈਗਾ ਵਾ, ਅਤੇ ਪਰ ਹੋ ਸਕਦਾ ਉਹਨਾਂ ਨੇ ਕੁਛ ਚੀਜ਼ਾਂ ਪੁਲਿਸ ਨੇ ਜਿਹੜੀਆਂ ਇੰਪੋਰਟੈਂਟ ਹੁੰਦੀਆਂ ਜਾਂਚ ਦੇ ਵਿੱਚ ਉਹਨਾਂ ਨੂੰ ਉਹ ਲੁਕਾਉਂਦੇ ਹੈਗੇ ਆ ਤਾਂ ਕਿ ਕੋਈ ਉਹਦਾ ਨੁਕਸਾਨ ਨਾ ਹੋ ਜੇ ਜਾਂਚ ਦੇ ਵਿੱਚ, ਉਹ ਇਨਵੈਸਟੀਗੇਸ਼ਨ ਕਿਤੇ ਹੈਂਪਰ ਨਾ ਹੋ ਜੇ, ਇਸ ਕਰਕੇ ਲੁਕੋ ਲੈਂਦੇ, ਹੋ ਸਕਦਾ ਤਾਂ ਨਾ ਦੱਸਿਆ ਹੋਵੇ।
ਅੱਛਾ ਰੁਦਰਾ ਜੀ, ਇੱਕ ਸਵਾਲ ਹੋਰ ਹੈ, ਜਿਹੜੇ ਕੰਚਨ ਕੁਮਾਰੀ ਦੇ ਮਾਤਾ ਜੀ ਨੇ ਉਹਨਾਂ ਨੇ ਇੱਕ ਗੱਲ ਜ਼ਰੂਰ ਆਖੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਪਹਿਲਾਂ ਆਉਂਦਾ ਸੀ ਔਰ ਇਸ ਕਤਲ ਤੋਂ ਪਹਿਲਾਂ ਵੀ ਘਰ ਆਇਆ ਸੀ, ਸਕੂਟੀ ਤੇ ਆਇਆ ਸੀ ਔਰ ਉਸਨੇ ਕੈਜੂਅਲ ਕੱਪੜੇ ਪਾਏ ਸੀ, ਪੈਂਟ ਸ਼ਰਟ ਪਾ ਕੇ ਆਇਆ ਸੀ। ਇਹ ਕਿਸੇ ਕਿਸਮ ਨਾਲ ਆਪਾਂ ਸਮਝ ਸਕਦੇ ਹਾਂ, ਇਸ ਨੂੰ ਵਿਚਾਰ ਸਕਦੇ ਹਾਂ ਇਸ ਸਿਚੁਏਸ਼ਨ?
ਹਾਂ ਬਿਲਕੁਲ, ਦੇਖੋ ਉਹਨੇ ਜਿਹੜੀ ਗੱਲ ਕਹੀ ਹੈ, ਇੱਕ ਤਾਂ ਉਹਨੇ ਕਿਹਾ ਕਿ ਚਾਰ ਸਾਲ ਤੋਂ ਇਹਨਾਂ ਦੇ ਆਪਸੀ ਰਿਲੇਸ਼ਨ ਸੀਗੇ, ਠੀਕ ਹੈ, ਜਿਹੜੀ ਗੱਲ ਬੜੀ ਇੰਪੋਰਟੈਂਟ ਹੈਗੀ ਆ, ਹੈ ਨਾ। ਦੇਖੋ ਚੀਜ਼ ਇੱਥੋਂ ਦੀ ਇਹ ਸਮਝ ਆਉਂਦੀ ਹੈ, ਜਿਹੜੀ ਆਹ ਜਥੇਦਾਰਾਂ ਨੇ ਸਟੇਟਮੈਂਟ ਕੀਤੀ ਹੈ ਅਕਾਲ ਤਖਤ ਦੇ ਜਥੇਦਾਰ ਨੇ, ਉਸ 'ਤੇ ਵੀ ਮੈਂ ਆਵਾਂਗਾ ਇਸ ਮਾਮਲੇ ਦੇ ਵਿੱਚ। ਤੇ ਪਰ ਇਸ ਚੀਜ਼ ਤੋਂ ਇਹ ਸਮਝ ਆਉਂਦੀ ਹੈਗੀ ਹੈ ਕਿ ਉਹਦੀ ਪਲੈਨਿੰਗ ਪਹਿਲੇ ਸੀਗੀ, ਉਹਦੀ ਨਿਕਲਣ ਦੀ ਪਲੈਨਿੰਗ ਸੀ, ਖਿਸਕਣ ਦੀ ਪਲੈਨਿੰਗ ਸੀਗੀ ਤੇ ਉਹ ਆਪਣੀ ਪਛਾਣ ਜਿਹੜੀ ਆ ਲੁਕੋ ਕੇ ਜਿਹੜਾ ਉਹ ਨਿਕਲਿਆ ਸੀਗਾ, ਹੈ ਨਾ। ਤੇ ਕਿਉਂਕਿ ਉਹ ਆਮ ਤੌਰ 'ਤੇ ਨੀਲੇ ਬਾਣੇ, ਨਿਹੰਗ ਬਾਣੇ ਦੇ ਵਿੱਚ ਦੇਖਿਆ, ਉਹਦੀ ਪੁਰਾਣੀਆਂ ਫੋਟੋਆਂ ਜਿਹੜੀਆਂ ਕਿਤੇ ਵੀ ਅਪੀਅਰ ਨਹੀਂ ਹੋਈਆਂ, ਨਾ ਉਹਨੇ ਪਾਈਆਂ ਹੈਗੀਆਂ। ਤੇ ਪਰ ਹੁਣ ਜਿਹੜਾ ਗੱਲ ਨਿਕਲੀ, ਹੁਣ ਪੁਲਿਸ ਨੂੰ ਉਸ ਲਿਹਾਜ਼ ਨਾਲ ਜਿਹੜੇ C C T V ਦੁਬਾਰ ਤੋਂ, ਕਿਉਂਕਿ ਫੁਟੇਜ ਤਾਂ ਉਹਨਾਂ ਨੇ ਸਾਰੀ ਸੰਭਾਲੀ ਹੋਣੀ ਹੈ, ਤੇ ਉਹ ਦੁਬਾਰਾ ਤੋਂ ਦੇਖਣੇ ਪੈਣੇ ਹੈਗੇ ਆ। ਤੇ ਇੱਕ ਵਾਰੀ ਜਿਹੜਾ ਉਹਦਾ ਪਤਾ ਲੱਗ ਗਿਆ ਕਿਹੜੇ ਕੱਪੜੇ ਪਾਏ ਹੋਏ ਹੈਗੇ ਆ, ਤਾਂ ਫਿਰ ਉਹਨਾਂ ਨੂੰ ਹੋਰ ਖੁਲਾਸੇ ਹੋਣਗੇ। ਹਜੇ ਤੱਕ ਉਹ ਇਹੀ ਸੋਚੀ ਬੈਠੇ ਹੋਣੇ ਆ ਕਿ ਜਿਹੜਾ ਨੀਲੇ ਬਾਣੇ ਦੇ ਵਿੱਚ ਹੀ ਉਹ ਹੋਏਗਾ।
ਵੈਸੇ ਵੈਸੇ ਰੁਦਰਾ ਜੀ, ਮੈਨੂੰ ਮਾਫ ਕਰਨਾ, ਮੈਂ ਤੁਹਾਨੂੰ ਕੱਟ ਰਿਹਾ। ਤੁਸੀਂ C C T V ਦੀ ਗੱਲ ਕੀਤੀ, ਮੈਂ ਇੱਥੇ ਗੱਲ ਕਰਨੀ ਚਾਹੁੰਦਾ। ਹੈਰਾਨੀ ਦੀ ਗੱਲ ਹੈ ਕਿ ਐਡੀ ਵੱਡੀ ਸੋਸ਼ਲ ਮੀਡੀਆ ਇਨਫਲੂਐਂਸਰ ਜਾਂ ਸਟਾਰ ਕਹਿ ਦਈਏ ਉਹ ਬਣ ਗਈ, ਕਿ ਉਸਨੇ ਘਰੇ ਕੋਈ C C T V camera ਨਹੀਂ ਲਾਇਆ ਹੋਏਗਾ ਆਪਦੇ ਘਰ ਦੇ ਆਲੇ ਦੁਆਲੇ ਜਾਂ ਘਰ ਦੇ ਅੰਦਰ ਬਾਹਰ ਕਿਤੇ? ਜੇ ਹੋਏਗਾ ਤੇ ਉਹ ਵੀ ਵਾਜ਼ਿਆ ਹੋਣੇ ਚਾਹੀਦੇ ਜਾਂ ਪੁਲਿਸ ਦੇ ਕੋਲ ਹੋਣੇ ਚਾਹੀਦੇ ਆ।
ਦੇਖੋ, ਹੋਣੇ ਤਾਂ ਚਾਹੀਦੇ ਆ ਵੈਸੇ, ਪਰ ਹੁਣ ਕੀ ਕਹਿ ਸਕਦੇ ਆ C C T V ਲਵਾਏ ਨਹੀਂ ਲਵਾਏ। ਜਿਹੜੇ ਹਜੇ ਤੱਕ ਜੇ ਦੇਖਿਆ ਜਾਏ ਕਿ ਦਸ ਕੁ ਪਰਸੈਂਟ ਲੋਕ ਹੀ C C T V ਜਿਹੜੇ ਆ ਲਵਾਉਂਦੇ ਹੈਗੇ ਆ ਤੇ ਬਾਕੀ ਬੰਦੇ ਜਿਹੜੇ ਅਵੋਇਡ ਕਰ ਦਿੰਦੇ ਹੈਗੇ ਆ। ਤੇ ਪਰ ਹੁਣ ਇਹ ਪੁਲਿਸ ਨੂੰ ਪਤਾ ਹੋਏਗਾ, ਹੈ ਨਾ, ਕਿ ਉਸ ਦੇ ਘਰ ਇੱਦਾਂ ਦੇ ਜਾਂ ਆਸ-ਪਾਸ ਲੱਗੇ ਹੋਏ ਕਿ ਨਹੀਂ, ਉਹਨਾਂ ਦੀ ਫੁਟੇਜ ਤਾਂ ਅਗਲੇ ਨੇ ਰੱਖੀ ਹੋਏਗੀ, ਹੈ ਨਾ। ਇਹ ਮੈਂ ਮੈਨੂੰ ਸ਼ੋਰ ਹੈਗਾ ਵਾ ਕਿ ਜਿੰਨੀ ਡੂੰਘਾਈ ਦੇ ਵਿੱਚ ਇਹ ਜਾਂਚ ਚੱਲਦੀ ਹੈ ਤੇ ਐਸ ਐਸ ਪੀ ਅਮਨੀਤ ਕੌਂਡਲ ਉਹ ਜਾਣੀ ਜਾਂਦੀ ਹੈ, ਇਨਵੈਸਟੀਗੇਸ਼ਨ ਜਿਹੜੀ ਹੈ ਉਹਦੀ ਇੱਕ ਇੱਕ ਜਿਹੜਾ ਸੂਈ ਵੀ ਲੱਭਣ ਲਈ, ਚਾਹੇ ਭੂਸੇ ਦੇ ਢੇਰ ਦੇ ਵਿੱਚ ਲੁਕੀ ਹੋਈ ਹੋਵੇ, ਤੇ ਉਸ ਉਹ ਜਾਣੀ ਜਾਂਦੀ ਹੈ ਇਸ ਕੰਮ ਦੇ ਲਈ, ਤਾਂ ਉਹਨੇ ਜ਼ਰੂਰ ਇਹ ਸਬੂਤ ਇਕੱਠੇ ਕੀਤੇ ਹੋਣੇ ਹੈਗੇ ਆ। ਆਸ-ਪਾਸ ਦੀਆਂ ਜਿਹੜੀ C C T V ਸਾਰੇ ਪੁਲਿਸ ਕੋਲ ਹੋਣਗੇ, ਜਿਹਦੇ ਵਿੱਚ ਜਿਹੜੇ ਵੀ ਬੰਦੇ ਆਏ ਆ ਉਹ ਅਪੀਅਰ ਹੁੰਦੇ ਹੋਣਗੇ, ਪਰ ਅੰਡਰ ਨਿਊ ਪ੍ਰੋਟੈਕਸਟ ਕਿ ਉਹਨੇ ਕੱਪੜੇ ਕਿਹੜੇ ਪਾਏ ਆ, ਹੁਣ ਉਹ ਦੇਖਿਆ ਜਾਊਗਾ ਉਸ ਲਿਹਾਜ਼ ਦੇ ਨਾਲ। ਹਾਂ।
ਅੱਛਾ ਰੁਦਰਾ ਜੀ, ਇਹ ਵੀ ਹੁਣ ਸੁਣਨ ਨੂੰ ਆ ਰਿਹਾ ਹੈ ਕਿ ਐਕਸਟ੍ਰੈਡੀਸ਼ਨ ਜਿਹੜੀ ਆ ਉਹ ਅੰਮ੍ਰਿਤਪਾਲ ਮਹਿਰੋਂ ਦੀ ਸ਼ੁਰੂ ਹੋ ਸਕਦੀ ਹੈ। ਵਿਦੇਸ਼ 'ਚ ਭਾਵੇਂ ਯੂ ਏ ਈ 'ਚ ਬੈਠਾ, ਪਰ ਹੁਣ ਹੋ ਸਕਦਾ ਕਿ ਉਹਨਾਂ ਨੂੰ ਵਾਪਸ ਲੈ ਲਿਆਂਦਾ ਜਾਵੇ।
ਦੇਖੋ, ਇਸ ਤੋਂ ਪਹਿਲੇ ਮੈਂ ਉਸ ਗੱਲ ਦਾ ਜਵਾਬ ਦੇਣਾ ਚਾਹੁੰਦਾ ਜਿਹੜੀ ਮੈਂ ਪੈਂਡਿੰਗ ਪਾਈ ਸੀ ਕਿ ਅਕਾਲ ਤਖਤ ਦੇ ਜਥੇਦਾਰ ਹੋਣਾਂ ਨੇ ਬਿਆਨ ਜਾਰੀ ਕੀਤਾ ਤੇ ਉਹਨਾਂ ਨੇ ਥੋੜ੍ਹੀ ਜਲਦਬਾਜ਼ੀ ਕਰਤੀ। ਮੈਂ ਸਮਝਦਾ ਕਦੀ ਵੀ ਇਸ ਪੋਜੀਸ਼ਨ 'ਤੇ ਬੈਠੇ ਬੰਦਿਆਂ ਨੂੰ ਪੱਤਰਕਾਰਾਂ ਦੇ ਦਬਾਅ 'ਚ ਨਹੀਂ ਆਉਣਾ ਚਾਹੀਦਾ ਹੈਗਾ, ਹੈ ਨਾ। ਉਹ ਦਬਾਅ 'ਚ ਆ ਕੇ ਇੱਦਾਂ ਦੀਆਂ ਗੱਲਾਂ ਕਰ ਦਿੰਦੇ ਆ, ਮਾਹੌਲ ਦੇ ਨਾਲ ਉਹ ਰੁੜ ਜਾਂਦੇ ਹੈਗੇ ਆ ਅਤੇ ਉਹਦੇ ਗੱਲ ਕਰ ਦਿੰਦੇ ਆ, ਜਿਹਦੇ ਲਈ ਬਾਅਦ 'ਚ ਕਈ ਵਾਰੀ ਸ਼ਰਮਿੰਦਾ ਹੋਣਾ ਪੈਂਦਾ ਹੈਗਾ। ਹੁਣ ਇਸ ਮਾਮਲੇ ਦੇ ਵਿੱਚ ਜਿੱਦਾਂ ਮਾਂ ਨੇ ਖੁਲਾਸੇ ਕੀਤੇ ਆ ਕਿ ਇਹਨਾਂ ਦੇ ਚਾਰ ਸਾਲ ਤੋਂ ਰਿਲੇਸ਼ਨ ਵੀ ਸੀਗੇ ਅਤੇ ਉਹ ਕਈ ਵਾਰੀ ਘਰ ਆਉਂਦਾ ਜਾਂਦਾ ਸੀਗਾ, ਅਤੇ ਹੋਰ ਗੱਲਾਂ ਨਿਕਲੀਆਂ ਕਿ ਤਿੰਨ ਕੁ ਸਾਲ ਪਹਿਲੇ ਦੀਆਂ ਵੀਡੀਓ ਵੀ ਉਹਨਾਂ ਦੇ ਆਪਸ 'ਚ ਨਿਕਲੀਆਂ ਹੈਗੀਆਂ, ਜਦੋਂ ਉਹਨੇ ਦੱਸਿਆ ਕਿ ਮੈਂ ਹੁਣ kamal kaur ਨੂੰ ਜਿਹੜਾ ਧਮਕੀਆਂ ਨਹੀਂ ਦਿੰਦਾ ਜਾਂ ਮੈਂ ਇੱਦਾਂ, ਹੈ ਨਾ, ਕਿਉਂਕਿ ਉਹ ਜਿਹੜੀ ਬੀਬੀ ਮੇਰੀ ਗੱਲ ਮੰਨ ਗਈ ਹੈਗੀ ਹੈ, ਹੈ ਨਾ। ਅਤੇ ਘਰ ਵੀ ਆਂਦਾ ਜਾਂਦਾ, ਇਹ ਵੀ ਪਤਾ ਲੱਗ ਗਿਆ ਹੈ ਨਾ। ਉਹ ਵੀ ਇਹਦੇ ਘਰ ਗਈ ਸੀਗੀ, ਇਹ ਵੀ ਪਿਤਾ ਨੇ ਖੁਲਾਸਾ ਕਰ ਦਿੱਤਾ ਹੈਗਾ। ਤੇ ਇਸ ਕਰਕੇ ਇਹ ਗੱਲ ਜੇ ਕੱਲ੍ਹ ਨੂੰ ਨਿਕਲ ਆਉਂਦੀ ਹੈ ਕਿ ਇਹਨਾਂ ਦੇ ਕੋਈ ਇੱਦਾਂ ਦੇ ਰਿਸ਼ਤੇ ਨੇ, ਤੇ ਇਸ ਗੱਲ ਨੂੰ ਜਿਹੜੀ ਧਾਰਮਿਕ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਫਿਰ ਉਹ ਬੰਦਿਆਂ ਤੋਂ ਜਵਾਬ ਦਿੱਤੇ ਨਹੀਂ ਬਣ ਹੋਣਾ, ਕਿਉਂਕਿ ਪੱਤਰਕਾਰਾਂ ਨੇ ਤਾਂ ਮਾਈਕ ਮੂੰਹ ਦੇ ਵਿੱਚ ਘਸੋ ਘਸੋ ਕੇ ਪੁੱਛਣਾ ਹੈਗਾ ਵਾ ਕਿ ਤੁਸੀਂ ਬਿਆਨ ਜਾਰੀ ਕੀਤਾ, ਹੁਣ ਤੁਸੀਂ ਕੀ ਕਹਿ ਰਹੇ ਹੋ। ਉਦੋਂ ਫਿਰ ਜਿਹੜਾ ਕ੍ਰੋਸ ਕੁਐਸਚਨਿੰਗ ਦੇ ਵਿੱਚ ਟਾਈਮ ਟਪਾਉਣਾ ਮੁਸ਼ਕਲ ਹੋ ਜਾਂਦਾ। ਉਹ ਜਿਹੜੇ ਅੱਧਾ ਮਿੰਟ ਇੱਕ ਮਿੰਟ ਹੁੰਦਾ ਪੱਤਰਕਾਰਾਂ ਦੇ ਅੱਗੇ, ਉਹ ਬੜਾ ਭਾਰੀ ਜਿਹਾ ਲੱਗਣ ਲੱਗ ਪੈਂਦਾ ਹੈਗਾ ਵਾ। ਹਾਂ
ਰੁਦਰਾ ਜੀ, ਵੈਸੇ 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 ਇਹਨੂੰ ਹੀ ਆਪਾਂ ਐਕਸਟੈਂਡ ਕਰੀਏ, ਵੈਸੇ ਨਾ ਜਦੋਂ ਅਸੀਂ ਰਿਲੇਸ਼ਨਸ਼ਿਪ ਦੀ ਗੱਲ ਕਰਦੇ ਹਾਂ, ਦੋ ਕੰਟੈਕਸਟ ਸਾਹਮਣੇ ਆਉਂਦੇ ਆ। ਇੱਕ ਤਾਂ ਉਹ ਕਿ ਜਿੱਥੇ ਇਹ ਮੇਰੀ ਭੈਣ ਹੈ ਜਾਂ ਇਹ ਮੇਰਾ ਭਰਾ ਹੈ ਤੇ ਇਹ ਅੱਗਿਓਂ ਐ ਨਹੀਂ ਕਰੇਗਾ ਤੇ ਠੀਕ ਹੈ, ਮੈਂ ਜੇ ਔਰ ਜੇ ਇਹਨੇ ਕੀਤਾ ਤੇ ਮੈਂ ਇਹਦੇ ਨਾਲ ਆਹ ਕਰ ਦਿੱਤਾ, ਉਹ ਇਹ ਆ ਕੇ ਕਹਿ ਸਕਦਾ ਜਾਂ ਕੋਈ ਕਹਿ ਸਕਦਾ। ਤੇ ਦੂਸਰਾ ਕੰਟੈਕਸਟ ਇਹ ਹੈ ਕਿ ਉਹਨੇ kamal kaur ਨੂੰ ਆਪਣੇ ਪਿਆਰ ਦੇ ਜਾਲ 'ਚ ਫਸਾਇਆ ਤੇ ਉਸ ਤੋਂ ਬਾਅਦ ਉਹਨੂੰ ਮਾਰ ਦਿੱਤਾ। ਇਹ ਦੋ ਚੀਜ਼ਾਂ ਸਾਹਮਣੇ ਆਉਂਦੀਆਂ।
ਦੇਖੋ, ਬਿਲਕੁਲ ਇਹ ਚੀਜ਼ਾਂ ਜਿਹੜੀਆਂ ਜਾਂਚ ਦਾ ਵਿਸ਼ੇ ਹੈਗੀਆਂ ਕਿ ਇਹ ਤਾਂ ਮੰਨ ਹੀ ਗਿਆ ਉਹ ਕਿ ਰਿਲੇਸ਼ਨ ਮੈਂ ਉਹਨਾਂ ਮੇਰੇ ਸੀਗੇ, ਠੀਕ ਹੈ, ਲੋਕੀ ਸਮਝਦੇ ਆ ਕਿ ਨਜਾਇਜ਼ ਨੇ, ਅਤੇ ਜਦ ਕਿ ਮੈਂ ਇਹ ਕਹਿੰਦਾ ਕਿ ਭੈਣ ਭਰਾ ਵਾਲੇ ਰਿਸ਼ਤੇ ਨੇ, ਹੈ ਨਾ ਸਾਡੇ, ਪਰ ਰਿਲੇਸ਼ਨ ਜਿਹੜਾ ਉਹ ਮੰਨਿਆ ਕਿ ਮੇਰਾ ਉਹਦੇ ਨਾਲ ਹੈਗਾ ਵਾ, ਹੈ ਨਾ। ਅਤੇ ਉਸ ਤੋਂ ਬਾਅਦ ਇਹ ਕਤਲ ਜਿਹੜਾ ਉਹ ਕੀ ਭੈਣ ਭਰਾ ਵਾਲਾ ਰਿਲੇਸ਼ਨ ਸੀਗਾ ਉਹਦੇ ਨਾਲ ਉਹ ਔਖਾ ਹੋ ਗਿਆ, ਠੀਕ ਹੈ, ਅਤੇ ਕਿ ਉਹ ਨਜਾਇਜ਼ ਗੱਲਾਂ ਕਰਦੀ ਹਜੇ ਵੀ ਹਟੀ ਨਹੀਂ ਹੈ ਨਾ, ਉਦੋਂ ਕਹਿੰਦਾ ਸੀ ਹਟ ਗਈ ਹੈਗੀ ਆ, ਅਤੇ ਇਸ ਕਰਕੇ ਉਹਨੇ ਕੀਤਾ। ਅਤੇ ਜਾਂ ਫਿਰ ਉਹਦਾ ਉਹਦੇ ਨਾਲ Affair ਸ਼ੁਰੂ ਹੋ ਗਿਆ ਸੀ ਜਾਂ ਇੱਕ ਤਰਫਾ ਪਿਆਰ ਸ਼ੁਰੂ ਹੋ ਗਿਆ ਸੀਗਾ, ਅਤੇ ਉਹ ਚੀਜ਼ ਜਿਹੜੀ ਜਾਂਚ ਦਾ ਵਿਸ਼ਾ ਹੈਗਾ। ਬਾਕੀ ਵੀ ਖੁਲਾਸੇ ਹੋ ਜਾਣਗੇ। ਤੁਸੀਂ ਦੇਖੋ ਲਗਾਤਾਰ ਇਸ ਗੱਲ ਦੇ ਵਿੱਚ ਗੱਲਾਂ ਨਿਕਲ ਕੇ ਆ ਰਹੀਆਂ ਨੇ ਅਤੇ ਨਵੇਂ ਖੁਲਾਸੇ ਹੋ ਰਹੇ ਨੇ। ਹਾਂਜੀ ਹਾਂ, ਹੁਣ ਐਕਸਟ੍ਰੈਡੀਸ਼ਨ ਦੀ ਗੱਲ ਹੈ, ਉਹਦੀ ਪ੍ਰੋਸੈਸ ਪੁਲਿਸ ਨੇ ਕੱਲ੍ਹ ਸ਼ੁਰੂ ਕਰ ਦਿੱਤੀ ਹੈ।
ਐਕਸਟ੍ਰੈਡੀਸ਼ਨ ਦੀ ਗੱਲ ਕਰ ਲਈਏ।
ਉਹਨਾਂ ਨੇ ਇਹ ਪ੍ਰੈਸ ਨੋਟ ਜਾਰੀ ਕਰਕੇ ਇਹ ਗੱਲ ਦੱਸੀ ਹੈ ਕਿ ਐਕਸਟ੍ਰੈਡੀਸ਼ਨ ਦੇ ਲਈ ਉਹਨਾਂ ਨੇ ਸਾਰੀ ਜਿਹੜੀ ਜਾਂਚ ਹੋਈ ਹੈਗੀ ਹੈ ਉਹਦੀ ਇੱਕ ਰਿਪੋਰਟ ਬਣਾ ਲਈ ਹੈ ਅਤੇ ਉਹ ਉਸ ਬਿਊਰੋ ਨੂੰ ਭੇਜ ਦਿੱਤੀ ਹੈਗੀ ਹੈ ਤਾਂ ਕਿ ਉਹ ਅੱਗੇ ਫੋਰਵਰਡ ਕੀਤੀ ਜਾ ਸਕੇ, ਅਤੇ ਉਹਦੇ ਵਿੱਚ ਸਾਰੇ ਉਹਨਾਂ ਨੇ ਸਬੂਤ ਵਗੈਰਾ ਨਾਲ ਨੱਥੀ ਕੀਤੇ ਹੈਗੇ ਆ, ਅਤੇ ਹੁਣ ਐਕਸਟ੍ਰੈਡੀਸ਼ਨ ਦੀ ਪ੍ਰੋਸੈਸ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ। ਪਰ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਅੱਗੇ ਉਹ ਦੁਬਈ ਤੋਂ ਕਿਤੇ ਫਿਰ ਮਲੇਸ਼ੀਆ ਚੱਲ ਜਾਂਦਾ ਹੈ ਨਾ, ਜਿਹੜੇ ਵੀ ਕੰਟਰੀਜ਼ ਦੇ ਵਿੱਚ ਪਾਸਪੋਰਟ ਔਨ ਅਰਾਈਵਲ ਹੈਗਾ ਵਾ ਉੱਥੇ ਤਾਂ ਉਹ ਜਾ ਹੀ ਸਕਦਾ ਹੈਗਾ ਵਾ। ਅਤੇ ਪਰ ਇਹ ਹੈ ਕਿ ਐਕਸਟ੍ਰੈਡੀਸ਼ਨ ਜੇ ਹੋ ਗਈ ਤਾਂ ਉਹ ਥੋੜ੍ਹੀ ਗਲਤੀ ਕਰ ਗਿਆ ਜਾਂ ਆਪਣੇ ਆਪ 'ਤੇ ਜ਼ਿਆਦਾ ਕੌਨਫੀਡੈਂਸ ਰੱਖ ਗਿਆ, ਫਿਰ ਤਾਂ ਬੜੀ ਛੇਤੀ ਕਾਬੂ ਆ ਜਾਏਗਾ।
ਅੱਛਾ ਰੁਦਰਾ ਜੀ, ਅੰਤ ਵਿੱਚ ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹੁੰਦਾ, ਅੱਜ ਸਵੇਰ ਦੀਆਂ ਸੁਰਖੀਆਂ ਦਾ ਹਿੱਸਾ ਬਣੀ ਇਹ ਗੱਲ, ਪਰ ਉਹ ਦੁਬਾਰਾ ਦੁਬਾਰਾ ਦਿਮਾਗ ਦੇ ਵਿੱਚ ਘੁੰਮ ਰਹੀ ਹੈ। ਅੱਜ ਸਵੇਰੇ ਵੱਡਾ ਫੈਸਲਾ ਪੰਜਾਬ ਪੁਲਿਸ ਦੇ ਵੱਲੋਂ ਕੀਤਾ ਗਿਆ, ਜਾਂ ਕਹਿ ਦਈਏ ਕੱਲ੍ਹ ਸ਼ਾਮ ਹੀ ਕਰ ਦਿੱਤਾ ਗਿਆ ਇਨਫੈਕਟ, ਕਿ ਇੱਕ ਸੌ ਛੇ ਜਿਹੜੇ ਅਕਾਊਂਟਸ ਅੰਮ੍ਰਿਤਪਾਲ ਮਹਿਰੋਂ ਦੇ ਹੱਕ 'ਚ ਗੱਲ ਕਰ ਰਹੇ ਹੈ ਜਾਂ ਇਸ ਕਤਲ ਨੂੰ ਜਾਇਜ਼ ਠਹਿਰਾ ਰਹੇ ਹੈ, ਉਹਨਾਂ ਨੂੰ ਬਲੌਕ ਕਰ ਦਿੱਤਾ। ਮੈਂ ਕਹਿੰਦਾ ਵਾਜਬ ਗੱਲ ਹੈ, ਚੰਗੀ ਗੱਲ ਹੈ ਕਿ ਕ੍ਰਾਈਮ ਨੂੰ ਬੜਾਵਾ ਨਹੀਂ ਦੇਣਾ ਚਾਹੀਦਾ, ਪਰ ਉਸੇ ਵੇਲੇ ਜਿਹੜੀਆਂ ਕੁੜੀਆਂ ਇਹ ਅਸ਼ਲੀਲ ਕੰਟੈਂਟ ਬਣਾ ਕੇ ਜਨਰੇਟ ਕਰ ਰਹੀਆਂ ਨੇ, ਸੋਸ਼ਲ ਮੀਡੀਆ ਤੇ ਅਪਲੋਡ ਕਰ ਰਹੀਆਂ ਨੇ, ਨਾ ਉਹਨਾਂ ਦੀਆਂ ਵੀਡੀਓਜ਼ ਹਟੀਆਂ, ਨਾ ਉਹਨਾਂ ਦੇ ਅਕਾਊਂਟ ਬੈਨ ਹੋਏ।
ਦੇਖੋ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਮੈਂ ਵੀ ਇਹਦੇ ਨਾਲ ਸਹਿਮਤ ਹੈਗਾ ਵਾਂ, ਪਰ ਉਹਦੇ ਵਿੱਚ ਇੱਕ ਗੱਲ ਨਿਕਲ ਕੇ ਆਉਂਦੀ ਹੈਗੀ ਆ ਕਿ ਸ਼ਿਕਾਇਤ ਕਰਤਾ ਕੋਈ ਹੈ ਕਿ ਨਹੀਂ ਹੈ, ਹੈ ਨਾ? ਅਤੇ ਇਸ ਦੇ ਵਿੱਚ ਕੋਗਨੀਜੈਂਸ ਲੈਂਦੀ ਹੈ ਪੁਲਿਸ ਜਿਹੜੀ ਹੈ, ਇੱਕ ਕ੍ਰਾਈਮ ਹੋਇਆ ਹੈ ਨਾ, ਹੀਨਸ ਕ੍ਰਾਈਮ ਹੋਇਆ ਹੈਗਾ, ਸਾਜ਼ਿਸ਼ ਨਾਲ ਇੱਕ ਔਰਤ ਨੂੰ ਬੁਰੀ ਤਰ੍ਹਾਂ ਮਾਰਿਆ ਗਿਆ, ਗਲਾ ਘੋਟ ਕੇ ਉਹਦਾ, ਹੈ ਨਾ? ਅਤੇ ਉਸ ਦੇ ਵਿੱਚ ਪੁਲਿਸ ਜਿਹੜਾ ਉਹਦਾ ਕੋਗਨੀਜੈਂਸ ਲੈਂਦੀ ਹੈ ਅਤੇ ਆਪਣੇ ਆਪ ਜਿਹੜਾ ਕਾਰਵਾਈ ਕਰਦੀ ਹੈਗੀ ਆ। ਉਹ ਕਾਰਵਾਈ ਇਹੀ ਹੈ ਕਿ ਉਹਨਾਂ ਨੇ ਕੀਤੀ ਕਿ ਜਿਹੜੇ ਅਕਾਊਂਟ ਹੈ ਉਹਦੇ ਹੱਕ ਦੇ ਵਿੱਚ ਬੋਲਦੇ ਆ। ਨੈਚੁਰਲੀ ਪੁਲਿਸ ਦੀ ਇਨਵੈਸਟੀਗੇਸ਼ਨ ਇੱਕ ਪਾਸੇ ਜਾਂਦੀ ਵੀ ਹੈ, ਬੰਦੇ ਜਿਹੜਾ ਆਪਣਾ ਜਜ਼ਬਾਤਾਂ ਦੇ ਜਜ਼ਬਾਤੀ ਹੋ ਕੇ ਦੂਜੇ ਪਾਸੇ ਜਾਂਦੇ ਪਏ ਨੇ, ਅਤੇ ਇਹਦੇ ਨਾਲ ਇਨਵੈਸਟੀਗੇਸ਼ਨ ਹੈਂਪਰ ਹੁੰਦੀ ਹੈ, ਦਬਾਅ ਪੈਂਦਾ ਹੈਗਾ ਪੁਲਿਸ 'ਤੇ। ਇਸ ਕਰਕੇ ਉਹਨਾਂ ਅਕਾਊਂਟ ਜਦੋਂ ਬੰਦ ਕਰ ਦਿੱਤੇ, ਉਹ ਗੱਲ ਮੁੱਕ ਜਾਂਦੀ ਹੈਗੀ ਆ, ਹੈ ਨਾ? ਅਤੇ ਦੂਜੀ ਗੱਲ ਆ ਜਾਓ ਕਿ ਅਸੀਂ ਕਿਹਾ ਕਿ ਜਿਹੜੇ ਖਾਤੇ ਲਚਰਪਣਾ ਫੈਲਾਉਂਦੇ ਹੈਗੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ, ਪਰ ਲੋਕਾਂ ਨੂੰ ਸ਼ਿਕਾਇਤਾਂ ਵੀ ਉਹਦੇ ਖਿਲਾਫ ਕਰਨੀਆਂ ਚਾਹੀਦੀਆਂ। ਉਹਨਾਂ ਨੂੰ YouTube 'ਤੇ ਸ਼ਿਕਾਇਤਾਂ ਕਰਨੀਆਂ ਚਾਹੀਦੀਆਂ, ਉਹਨਾਂ ਨੂੰ Facebook 'ਤੇ ਕਰਨੀਆਂ ਚਾਹੀਦੀਆਂ, ਇੰਸਟਾ 'ਤੇ ਕਰਨੀਆਂ ਚਾਹੀਦੀਆਂ। ਉਹ ਸ਼ਿਕਾਇਤਾਂ ਦਾ ਵੀ ਫਰਕ ਪੈਂਦਾ। ਉਹ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਹੈ ਨਾ? ਉਹ ਬਾਰ-ਬਾਰ ਜਦੋਂ ਜਿਹੜਾ ਉਹ ਕਹਿੰਦੇ ਕਰਤ ਕਰਤ ਅਭਿਆਸ ਕੇ ਜੜਮਤੀ ਹੋਤ ਸੁਜਾਨ, ਹੈ ਨਾ? ਅਤੇ ਰਸਰੀ ਆਵਤ ਜਾਤ ਤੇ ਸਿਲ ਪਰ ਪਰਤ ਨਿਸ਼ਾਨ। ਅਤੇ ਉਹ ਬਾਰ-ਬਾਰ ਜਦੋਂ ਰੱਸੀ ਜਿਹੜੀ ਆ ਪੱਥਰ ਤੋਂ ਲੰਘੇਗੀ ਤਾਂ ਉੱਤੇ ਨਿਸ਼ਾਨ ਪੈਣੇ ਹੀ ਪੈਣੇ ਹੈਗੇ ਆ। ਤਾਂ ਇਸ ਲਈ ਬਾਰ-ਬਾਰ ਇਹ ਨਹੀਂ ਕਿ ਕਿਸੇ ਨੇ ਕਰਤੀ ਜਾਂ ਇਹ ਘਰੇ ਬੈਠੇ ਆਪਾਂ ਸੋਚੀ ਜਾਈਏ, ਸ਼ਿਕਾਇਤ ਕਰਤਾ ਚਾਹੀਦਾ ਹੈਗਾ ਸਾਨੂੰ। ਹੁਣ ਆਪਾਂ ਕਈ ਵਾਰੀ ਇੰਸੀਡੈਂਟ ਦੇਖਦੇ ਹਾਂ, ਹੈ ਨਾ, ਐਕਸੀਡੈਂਟ ਹੋ ਗਿਆ ਪਰ ਕੋਈ ਸ਼ਿਕਾਇਤ ਕਰਤਾ ਨਹੀਂ ਹੈ, ਹੈ ਨਾ? ਕੁੱਟਮਾਰ ਦੀ ਘਟਨਾ ਹੋ ਗਈ, ਸ਼ਰੇਆਮ ਉਹ ਜਿਹੜਾ ਵੀਡੀਓ ਵਾਇਰਲ ਹੋ ਰਿਹਾ, ਪਰ ਉਹ ਬਾਅਦ 'ਚ ਪਤਾ ਨਹੀਂ ਲੱਗਦਾ, ਕੋਈ ਉਹਦਾ ਲਿਖਿਆ ਨਹੀਂ ਕਿ ਉਹ ਲੁਧਿਆਣੇ ਦਾ, ਜਲੰਧਰ ਦਾ, ਬਠਿੰਡੇ ਦਾ, ਪਟਿਆਲੇ ਦਾ, ਅੰਮ੍ਰਿਤਸਰ ਦਾ, ਕਿੱਥੇ ਦਾ, ਕੋਈ ਪਤਾ ਹੀ ਨਹੀਂ, ਠੀਕ ਹੈ। ਉਹ ਫਿਰ ਪੁਲਿਸ ਜਿਹੜੀ ਆ ਉਹ 'ਚ ਜ਼ਿਆਦਾ ਧਿਆਨ ਨਹੀਂ ਦਿੰਦੀ ਜਦੋਂ ਤੱਕ ਉਹ ਖਾਸ ਹੀ ਕੋਈ ਉਹਦੇ ਵਿੱਚ ਕ੍ਰਾਈਮ ਇੱਦਾਂ ਦਾ ਹੋਇਆ ਹੋਵੇ, ਫਿਰ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈਗੀ ਆ। ਅਤੇ ਪਰ ਸ਼ਿਕਾਇਤਕਰਤਾ ਜਿਹੜਾ ਉਹ ਜ਼ਰੂਰੀ ਹੈਗੀ ਆ ਇਹਦੇ ਵਿੱਚ। ਉਹ ਦੇਖਣ ਵਾਲੀ ਗੱਲ ਹੋਏਗੀ ਕਿ ਸ਼ਿਕਾਇਤਕਰਤਾ ਹੈਗੇ ਕਿ ਨਹੀਂ ਹੈਗੇ।
ਠੀਕ ਹੈ, ਬਿਲਕੁਲ। ਹੁਣ ਵੇਖਣ ਦੀ ਗੱਲ ਹੈ ਕਿ ਆਉਂਦੇ ਸਮੇਂ ਵਿੱਚ ਕਦੋਂ ਤੱਕ ਐਕਸਟ੍ਰੈਡੀਸ਼ਨ ਹੁੰਦੀ ਹੈ ਔਰ ਕੀ ਵੱਡੇ ਖੁਲਾਸੇ ਹੁੰਦੇ ਆ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।